ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ ਮਾਘੀ ਦਾ ਮੁਕਤਸਰ ਸਾਹਿਬ ਦਾ 40 ਮੁਕਤਿਆਂ ਦਾ ਜਿਹੜਾ ਦਿਵਸ ਹੈ, ਉਹ ਥੋੜ੍ਹੇ ਦਿਨ ਪਹਿਲਾਂ ਲੰਘ ਕੇ ਗਿਆ। ਪਹਿਲਾਂ ਇਹ ਨੌਜਵਾਨ ਪੰਚਾਇਤ ਦੇ ਸਹਿਯੋਗ ਦੇ ਨਾਲ, ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਮਾਘੀ ਵਾਲੇ ਦਿਨ ਪਕੌੜਿਆਂ ਦਾ ਤੇ ਚਾਹ ਦਾ ਲੰਗਰ ਚੁੰਘਾਂ ਦੀ ਸੰਗਤ ਵੱਲੋਂ ਲਾਉਂਦੇ ਸੀ। ਪਰ ਫਿਰ ਇਹਨਾਂ ਬੱਚਿਆਂ ਨੇ, ਨੌਜਵਾਨਾਂ ਨੇ ਵਿਚਾਰ ਕੀਤਾ ਕਿ ਮਾਘੀ ਵਾਲੇ ਦਿਨ ਉਹਨਾਂ ਦਿਨਾਂ 'ਚ ਬਹੁਤ ਲੰਗਰ ਚੱਲ ਰਹੇ ਹੁੰਦੇ ਨੇ, ਵੀ ਉਸ ਤੋਂ ਥੋੜ੍ਹਾ ਹਟ ਕੇ 2-3 ਦਿਨ ਰੁਕ ਕੇ ਲਾਇਆ ਕਰਾਂਗੇ। ਕਿਸੇ ਕਾਰਨ ਕਰਕੇ ਇਹਨਾਂ ਨੇ ਇਸ ਵਾਰ, ਪਿਛਲੀ ਵਾਰ ਵੀ ਮਾਘੀ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਲੰਗਰ ਦੀ ਸੇਵਾ ਕੀਤੀ ਸੀ, ਕਿਉਂਕਿ ਜਿੱਥੇ ਇਹ ਸੇਵਾ ਕਰਦੇ ਨੇ, ਉੱਥੇ ਸਾਡੇ ਬੱਚੇ ਇਸ ਇਤਿਹਾਸ ਤੋਂ ਵੀ ਜਾਣੂ ਹੋ ਰਹੇ ਨੇ ਕਿ ਇਹਨਾਂ ਦਿਨਾਂ ਦੇ ਵਿੱਚ ਹੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜਾ ਮੁਕਤਸਰ ਸਾਹਿਬ ਦੀ ਧਰਤੀ ਉੱਤੇ ਖਿਦਰਾਣੇ ਦੀ ਢਾਬ ਦੇ ਉੱਤੇ ਭਾਈ ਮਹਾਂ ਸਿੰਘ ਤੇ ਉਹਨਾਂ ਦੇ ਸਾਥੀ ਮਾਤਾ ਭਾਗ ਕੌਰ ਦੇ ਨਾਲ ਜਦੋਂ ਇੱਥੇ ਆ ਕੇ ਉਹ ਜੂਝੇ ਸਨ, ਮੈਦਾਨੇ ਜੰਗ ਦੇ ਵਿੱਚ ਹੀ ਹੋਏ ਸਨ। ਸਤਿਗੁਰ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਆਪਣੇ ਬਹੁਤ ਵੱਡੇ ਵੱਡੇ ਮੁਕਾਬਲੇ ਬਖਸ਼ੇ। 10,000, 5000, 10,000 ਨਾਲ ਲੜੇ, 5000 ਨਾਲ ਲੜਿਆ ਤੇ 20,000 ਨਾਲ ਲੜਿਆ। 40 ਮੁਕਤਿਆਂ ਦੀ ਧਰਤੀ ਜਿਹੜੀ ਮੁਕਤਸਰ ਸਾਹਿਬ ਅਖਵਾਈ ਤੇ ਉਹਨਾਂ ਦਾ ਬੇਦਾਵਾ ਪਾੜਿਆ, ਚਿੱਟੀ ਗੰਢੀ। ਉਹ ਦਿਵਸ ਨੂੰ, ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਸਾਡੇ ਨੌਜਵਾਨ ਇਹ ਹਰੇਕ ਸਾਲ ਬੜਾ ਵੱਡਾ ਉਪਰਾਲਾ ਕਰਦੇ ਨੇ, ਇਹ ਇਤਿਹਾਸ ਤੋਂ ਵੀ ਜਾਣੂ ਹੁੰਦੇ ਨੇ। ਤੇ ਮੈਂ ਤਾਂ ਇਹਨਾਂ ਬੱਚਿਆਂ ਦਾ ਧੰਨਵਾਦ ਕਰਦਾ, ਨੌਜਵਾਨਾਂ ਦਾ ਫਰਜ਼ ਵੀ ਬਣਦਾ। ਇਹੀ ਨੌਜਵਾਨ ਹੀ ਹੈ ਜਿਹੜੇ ਸੇਵਾ ਕਰ ਸਕਦੇ ਨੇ। ਸਾਰਿਆਂ ਦਾ ਮੈਂ ਇੱਕ ਬੱਚੇ ਦਾ ਨਾਂ ਲਵਾਂ, ਉਹ ਠੀਕ ਨਹੀਂ ਲੱਗਦਾ। ਇਹ ਸਾਰੇ ਹੀ ਮੇਰੇ ਪਿੰਡ ਦੇ ਨੌਜਵਾਨ ਨੇ, ਹਰੇਕ ਵਾਰ ਵੱਧ ਚੜ੍ਹ ਕੇ ਸੇਵਾ ਕਰਦੇ, ਬਿਨਾਂ ਪਾਰਟੀ ਬਾਜੀ ਤੋਂ ਕਰਦੇ ਨੇ। ਜਿਹਦੇ ਹਰੇਕ ਵਾਰ ਨਗਰ ਦਾ, ਪੂਰੀ ਪੰਚਾਇਤ ਦਾ ਸਹਿਯੋਗ ਹੈ, ਪੁਰਾਣੇ ਪੰਚਾਇਤ ਦਾ ਸਹਿਯੋਗ ਆ, ਸਾਰੇ ਨਗਰ ਦਾ ਸਹਿਯੋਗ ਆ, ਸਾਡੇ ਆੜ੍ਹਤੀ ਪਰਿਵਾਰ ਨੇ, ਉਹਨਾਂ ਦਾ ਬਹੁਤ ਵੱਡਾ ਹਰੇਕ ਵਾਰ ਯੋਗਦਾਨ ਹੁੰਦਾ। ਸੋ ਮੈਂ ਉਹਨਾਂ ਸਾਰਿਆਂ ਨੂੰ ਇਸ ਜਿਹੜਾ ਹੈ ਪਵਿੱਤਰ ਦਿਵਸ ਜਦੋਂ ਚਿੱਟੀ ਗੰਢੀ ਸੀ, ਉਹਦੀ ਜਿੱਥੇ ਵਧਾਈ ਦਿੰਦਾ, ਬੇਨਤੀ ਵੀ ਕਰਦਾ ਨੌਜਵਾਨਾਂ ਨੂੰ ਕਿ ਸਾਨੂੰ ਗੁਰਸਿੱਖੀ ਧਾਰਨ ਕਰਨੀ ਚਾਹੀਦੀ ਹੈ, ਜਿਹੜਾ ਸਭ ਤੋਂ ਬਹੁਤ ਜ਼ਰੂਰੀ ਗੱਲ ਹੈ, ਕਿਉਂਕਿ ਗੁਰੂ ਸਾਹਿਬ ਦੇ ਜਿੱਥੇ ਅਸੀਂ ਦਿਨ ਮਨਾਉਂਦੇ ਹਾਂ, ਉੱਥੇ ਉਹਨਾਂ ਦੇ ਅਰਥ ਵੀ ਸਾਨੂੰ ਸਮਝਣੇ ਚਾਹੀਦੇ ਆ। ਜਿਹੜਾ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ, "ਦੀਨ ਗਰੀਬ ਸਿੱਖਨ ਕੋ ਦੀਊ ਪਾਤਸ਼ਾਹੀ, ਜਾਤ ਕਰੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ।" ਤੇ ਤੁਸੀਂ ਮੇਰੇ ਆਲੇ ਦੁਆਲੇ ਦੇਖ ਬੈਠੇ ਜਾਂ ਮੇਰੇ ਪਿੱਛੇ ਵੀ ਖਲੋਤੇ ਆ, ਇਹਨਾਂ ਨੂੰ ਦੇਖ ਸਕਦੇ ਹੋ ਵੀ ਗੁਰੂ ਸਾਹਿਬ ਦੀ ਉਹ ਜਿਹੜਾ ਬਚਨ ਹੈ, ਉਹ ਤੋਂ ਤਾਂ ਇਹ ਹੈਗੇ ਬੱਚੇ ਦੂਰ, ਪਰ ਇਹ ਮੈਂ ਜ਼ਰੂਰ ਮਹਿਸੂਸ ਕਰਦਾ ਵੀ ਐਂ ਸੇਵਾ ਕਰਦੇ ਕਰਦੇ ਇਹ ਉਸ ਵੱਲ ਜ਼ਰੂਰ ਅਗਰਸਰ ਹੋ ਰਹੇ ਹੈ, ਉਹ ਇਤਿਹਾਸ ਵੱਲ ਅਗਰਸਰ ਜ਼ਰੂਰ ਹੋਣਗੇ, ਇਹਨਾਂ ਨੂੰ ਯਾਦ ਕਰਨਗੇ, ਸਮਝ ਵੀ ਸਕਣਗੇ ਤੇ ਦਸਤਾਰਾਂ ਵੀ ਸਜਾਉਣਗੇ। ਇਹ ਮੇਰੀ ਕਾਮਨਾ ਵੀ, ਮੇਰੀ ਅਰਦਾਸ ਵੀ ਹੈ। ਫੇਰ ਮੈਂ ਵਧਾਈ ਸਾਰੇ ਸਮੁੱਚੇ ਸਿੱਖ ਜਗਤ ਨੂੰ, ਪੂਰੀ ਕੌਮ ਨੂੰ ਇਸ ਪਵਿੱਤਰ ਦਿਵਸ ਦੀ ਵਧਾਈ ਦਿੰਦਾ ਤੇ ਫੇਰ ਨੌਜਵਾਨਾਂ ਤੇ ਪੂਰੇ ਨਗਰ ਦਾ ਧੰਨਵਾਦ ਕਰਦਾ। ਤੁਹਾਡਾ ਵੀ Janta di awaz ਜਿਹੜਾ ਤੁਹਾਡਾ ਹੈ ਇਹ ਟੈਲੀਵਿਜ਼ਨ ਜਿਹੜਾ ਤੁਸੀਂ ਨਸ਼ਰ ਕਰਦੇ ਹੋ, ਇਹਦੇ ਵਾਸਤੇ ਮੈਂ ਤੁਹਾਨੂੰ welcome ਕਰਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।